ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਇਸ ਲਾਈਵ ਦੇ ਵਿੱਚ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਮਾਫੀ ਚਾਹੁੰਦੇ ਹਾਂ ਕਿ ਕਾਫੀ ਲੰਮੇ ਅਰਸੇ ਤੋਂ ਤੁਹਾਡੇ ਨਾਲ ਭਾਰਤ ਦੇ ਸੰਵਿਧਾਨ ਦੇ ਨਾਲ ਸਾਂਝ ਨਹੀਂ ਪਈ। ਸਾਡੇ ਕੁਝ ਆਪਣੇ ਰੁਝੇਵੇਂ ਸੀ ਜਿਨ੍ਹਾਂ ਕਰਕੇ ਅਸੀਂ ਤੁਹਾਡੇ ਰੂਬਰੂ ਇਸ ਭਾਰਤ ਦੇ ਸੰਵਿਧਾਨ ਨੂੰ ਲਿਆ ਨਹੀਂ ਸਕੇ, ਜਾਂ ਸਾਡੇ ਕੋਲ ਸਮਾਂ ਉਹੋ ਜਿਹਾ ਨਹੀਂ ਸੀ ਕਿ ਅਸੀਂ ਭਾਰਤ ਦੇ ਸੰਵਿਧਾਨ ਦੇ ਨਾਲ ਸਾਂਝ ਤੁਹਾਡੀ ਪਵਾ ਸਕੀਏ। ਸੋ ਅੱਜ ਆਪਾਂ ਫਿਰ ਤੋਂ ਭਾਰਤ ਦੇ ਸੰਵਿਧਾਨ ਨੂੰ ਉੱਥੋਂ ਸ਼ੁਰੂ ਕਰਦੇ ਹਾਂ ਜਿੱਥੋਂ ਆਪਾਂ ਛੱਡਿਆ ਸੀ। ਇਸ ਸੰਵਿਧਾਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਅਪੀਲ ਹੈ ਕਿ ਭਾਰਤ ਦਾ ਸੰਵਿਧਾਨ ਭਾਰਤ ਦੇ ਲੋਕਾਂ ਦਾ, ਉਹਨਾਂ ਦੇ ਮੌਲਿਕ ਅਧਿਕਾਰਾਂ ਦਾ, ਉਹਨਾਂ ਦੇ ਮੌਲਿਕ ਸਿਧਾਂਤਾਂ ਦਾ ਸੰਵਿਧਾਨ ਹੈ। ਇਸ ਸੰਵਿਧਾਨ ਦੇ ਅੰਦਰ ਇੱਕ ਇੱਕ ਆਰਟੀਕਲ ਤੁਹਾਨੂੰ ਤੁਹਾਡੇ ਮੌਲਿਕ ਅਧਿਕਾਰਾਂ ਪ੍ਰਤੀ ਲੜਨਾ, ਤੁਹਾਨੂੰ ਤੁਹਾਡੇ ਮੌਲਿਕ ਅਧਿਕਾਰਾਂ ਪ੍ਰਤੀ ਜੂਝਣਾ, ਤੁਹਾਨੂੰ ਤੁਹਾਡੇ ਮੌਲਿਕ ਅਧਿਕਾਰਾਂ ਪ੍ਰਤੀ ਸੁਚੇਤ ਕਰਦਾ ਹੈ ਕਿ ਤੁਹਾਡੇ ਆਪਣੇ ਅਧਿਕਾਰ ਕੀ ਨੇ, ਤੁਹਾਡੇ ਆਪਣੇ ਹੱਕ ਕੀ ਨੇ, ਤੁਸੀਂ ਆਪਣੇ ਹੱਕਾਂ ਦੀ ਆਵਾਜ਼ ਨੂੰ ਕਿਵੇਂ ਬੁਲੰਦ ਕਰ ਸਕਦੇ ਹੋ ਤੇ ਆਪਣੇ ਅਧਿਕਾਰ ਕਿਵੇਂ ਲੈ ਸਕਦੇ ਹੋ। ਹਰ ਵੀਡੀਓ ਦੇ ਵਿੱਚ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਕਿ ਭਾਰਤ ਦਾ ਸੰਵਿਧਾਨ ਸਿਰਫ ਭਾਰਤ ਦੇ ਲੋਕਾਂ ਦਾ ਹੈ, ਉਹਨਾਂ ਦੇ ਮੂਲ ਸਿਧਾਂਤਾਂ ਦਾ ਹੈ। ਭਾਰਤ ਦਾ ਸੰਵਿਧਾਨ ਕਿਸੇ ਜਾਤੀ, ਕਿਸੇ ਤਬਕੇ ਜਾਂ ਕਿਸੇ ਮਜ਼ਹਬ ਦਾ ਨਹੀਂ, ਇਹ ਭਾਰਤ ਦੇ ਲੋਕਾਂ ਦਾ ਸੰਵਿਧਾਨ ਹੈ। ਇਸ ਸੰਵਿਧਾਨ ਦੇ ਅੰਦਰ ਹਰ ਇੱਕ ਨੂੰ ਬਰਾਬਰ ਦਾ ਸਨਮਾਨ ਦਿੱਤਾ ਗਿਆ, ਬਰਾਬਰ ਦੇ ਅਧਿਕਾਰ ਦਿੱਤੇ ਗਏ ਨੇ, ਤਾਂ ਕਿ ਉਹ ਆਪਣੇ ਉਹਨਾਂ ਅਧਿਕਾਰਾਂ ਦੀ ਵਰਤੋਂ ਕਰਕੇ ਆਪਣੇ ਆਪ ਨੂੰ ਉਸ ਪਰਿਸਥਿਤੀਆਂ ਅਨੁਸਾਰ ਢਾਲ ਸਕੇ ਜੋ ਉਸ ਦੀ ਸੋਚ ਮੁਤਾਬਕ ਨੇ। ਸੋ ਅਗਰ ਤੁਸੀਂ ਵੀ ਇਸ ਭਾਰਤ ਦੇ ਸੰਵਿਧਾਨ ਨੂੰ ਪੜ੍ਹੋਗੇ, ਸਮਝੋਗੇ, ਤਾਂ ਹੋ ਸਕਦਾ ਹੈ ਇਹ ਸੰਵਿਧਾਨ ਤੁਹਾਡੀ ਜ਼ਿੰਦਗੀ ਬਦਲ ਦੇਵੇ। ਸੋ ਆਓ ਆਪਾਂ ਅੱਗੇ ਸ਼ੁਰੂ ਕਰਦੇ ਹਾਂ ਜਿੱਥੋਂ ਆਪਾਂ ਛੱਡਿਆ ਸੀ। ਆਪਾਂ ਭਾਗ ਚੌਥੇ ਤੇ ਸੀ ਤੇ ਜਿਹਦੇ ਵਿੱਚ ਲਿਖਿਆ ਸੀ ਰਾਜਨੀਤਿਕ ਦੀ ਜੋ ਰਾਜ ਦੀ ਨੀਤੀ ਹੈ ਉਹਦੇ ਨਿਰਦੇਸ਼ਕ ਸਿਧਾਂਤ ਕੀ ਸੀ। ਆਰਟੀਕਲ ਨੰਬਰ 37 ਕਹਿੰਦਾ ਕਿ ਇਸ ਭਾਗ ਵਿੱਚ ਸ਼ਾਮਲ ਨਿਯਮ ਕਾਨੂੰਨ ਕਿਸੇ ਨਿਆਂਪਾਲਿਕਾ ਦੁਆਰਾ ਲਾਗੂ ਕਰਵਾਉਣੇ ਜ਼ਰੂਰੀ ਨਹੀਂ ਹੋਣਗੇ, ਪਰ ਫਿਰ ਵੀ ਇਹ ਦੇਸ਼ ਦੇ ਸ਼ਾਸਨ ਲਈ ਬੜੇ ਜ਼ਰੂਰੀ ਨੇ ਅਤੇ ਕਾਨੂੰਨ ਬਣਾਉਂਦੇ ਸਮੇਂ ਇਹ ਤੱਤਾਂ ਨੂੰ ਲਾਗੂ ਕਰਨਾ ਰਾਜ ਦਾ ਫਰਜ਼ ਹੋਵੇਗਾ। ਜੋ ਵੀ ਭਾਰਤ ਦੇ ਸੰਵਿਧਾਨ ਦੇ ਵਿੱਚ ਲਿਖੇ ਕਾਨੂੰਨ ਨੇ ਰਾਜਾਂ ਪ੍ਰਤੀ, ਪ੍ਰਾਂਤਾਂ ਪ੍ਰਤੀ, ਉਹਨਾਂ ਨੂੰ ਜੋ ਤੱਤ ਲਿਖੇ ਗਏ ਨੇ ਜਾਂ ਜਿਨ੍ਹਾਂ ਤੱਤਾਂ ਨੂੰ ਲਾਗੂ ਕਰਨਾ ਜ਼ਰੂਰੀ ਹੈ, ਉਹ ਆਪਣਾ ਫਰਜ਼ ਸਮਝ ਕੇ ਉਹਨਾਂ ਸਿਧਾਂਤਾਂ ਨੂੰ ਲਾਗੂ ਵੀ ਕਰਨਗੇ ਤੇ ਉਹਨਾਂ ਦੇ ਪ੍ਰਤੀ ਸੁਚੇਤ ਵੀ ਰਹਿਣਗੇ। ਆਰਟੀਕਲ ਨੰਬਰ 38 ਕਹਿੰਦਾ ਰਾਜ ਐਸੀ ਸਮਾਜਿਕ ਵਿਵਸਥਾ ਦੀ ਜਿਸ ਵਿੱਚ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਨਿਆਂ ਰਾਸ਼ਟਰੀ ਜੀਵਨ ਦੀਆਂ ਸਾਰੀਆਂ ਸੰਸਥਾਵਾਂ ਵਿੱਚ ਉਪਲਬਧ ਹੋਵੇ, ਉਹਨਾਂ ਨੂੰ ਪ੍ਰਭਾਵੀ ਢੰਗ ਨਾਲ ਲਾਗੂ ਕਰਕੇ, ਸੁਰੱਖਿਅਤ ਕਰਕੇ ਲੋਕ ਕਲਿਆਣ ਵਿੱਚ ਵਾਧਾ ਕਰਨ ਦਾ ਯਤਨ ਕਰੇਗਾ।
ਰਾਜ ਆਮਦਨ ਦੀਆਂ ਅਣਬਰਾਬਰੀਆਂ ਘੱਟ ਕਰਨ ਦਾ ਯਤਨ ਕਰੇਗਾ, ਨਾ ਕਿ ਕੇਵਲ ਵਿਅਕਤੀਆਂ ਵਿੱਚ ਬਲਕਿ ਵੱਖ-ਵੱਖ ਖੇਤਰਾਂ ਵਿੱਚ ਰਹਿਣ ਵਾਲੇ ਵੱਖ-ਵੱਖ ਕਿੱਤਿਆਂ ਵਿੱਚ ਲਾਗੂ ਹੋਏ ਸਮੂਹਾਂ ਦੀਆਂ ਸੁਵਿਧਾਵਾਂ ਅਤੇ ਅਵਸਰਾਂ ਦੀ ਅਸਮਾਨਤਾ ਖਤਮ ਕਰਨ ਦਾ ਯਤਨ ਕਰੇਗਾ। ਸੋ ਇਹ ਪੁਆਇੰਟ ਬਹੁਤ ਕੀਮਤੀ ਹੈ, ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਅਣਬਰਾਬਰੀਆਂ, ਜਿਨ੍ਹਾਂ ਲੋਕਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਉਹਨਾਂ ਨਾਲ ਕੋਈ ਪੱਖਪਾਤ ਨਾ ਹੋਵੇ, ਉਹਨਾਂ ਨਾਲ ਉਹਨਾਂ ਨੂੰ ਹੋਣਗੇ, ਇਹਨਾਂ ਦੇ ਵਿੱਚ ਸਮਾਨਤਾ ਹੋਵੇਗੀ, ਇਹ ਹਰ ਇੱਕ ਵਿਸ਼ੇ ਨੂੰ ਇੱਕ ਬਰਾਬਰ ਦੇ ਅਧਿਕਾਰ ਦਿੱਤੇ ਜਾਣਗੇ, ਕਿਸੇ ਨਾਲ ਪੱਖਪਾਤ ਨਹੀਂ ਕੀਤਾ ਜਾਊਗਾ ਜਾਂ ਕਿਸੇ ਨੂੰ ਘੱਟ ਚੀਜ਼ ਜਾਂ ਘੱਟ ਅਧਿਕਾਰ ਨਹੀਂ ਦਿੱਤੇ ਜਾਣਗੇ, ਇੱਕੋ ਪ੍ਰਕਾਰ ਦੇ ਬਰਾਬਰ ਦੇ ਅਧਿਕਾਰਾਂ ਵਿੱਚ ਹਰ ਇੱਕ ਨੂੰ ਵੰਡਿਆ ਜਾਵੇਗਾ। ਪੁਰਸ਼ਾਂ ਅਤੇ ਇਸਤਰੀਆਂ ਵਿੱਚ ਦੋਹਾਂ ਲਈ ਬਰਾਬਰ ਕੰਮ ਲਈ ਤੇ ਬਰਾਬਰ ਤਨਖਾਹ ਹੋਵੇਗੀ। ਇਹ ਨਹੀਂ ਕਿਤੇ ਹੋਊਗਾ ਕਿ ਇੱਕ ਔਰਤ ਕੰਮ ਕਰਦੀ ਆ, ਉਹਦੀ ਤਨਖਾਹ 300 ਆ, ਤੇ ਜਿੱਥੇ ਇੱਕ ਮਰਦ ਕੰਮ ਕਰਦਾ ਉਹਦੀ ਤਨਖਾਹ 500 ਆ ਜਾਂ 550 ਆ। ਜਿੰਨਾ ਇੱਕ ਮਰਦ ਨੂੰ ਤਨਖਾਹ ਮਿਲਦੀ ਹੈ, ਉਨੀ ਤਨਖਾਹ ਔਰਤ ਵੀ ਲੈਣ ਦੀ ਹੱਕਦਾਰ ਹੈ। ਪੁਰਸ਼ ਅਤੇ ਇਸਤਰੀ ਕਾਮਿਆਂ ਦੀ ਸਿਹਤ ਅਤੇ ਸ਼ਕਤੀ ਦਾ ਅਤੇ ਬਾਲਕਾਂ ਦੀ ਨਿਆਂ ਵਿਵਸਥਾ ਦੀ ਦੁਰਵਰਤੋਂ ਨਾ ਹੋਵੇ। ਆਰਥਿਕ ਲੋੜ ਤੋਂ ਬੇਵਸ ਹੋ ਕੇ ਨਾਗਰਿਕਾਂ ਨੂੰ ਅਜਿਹੇ ਰੁਜ਼ਗਾਰਾਂ ਵਿੱਚ ਨਾ ਜਾਣਾ ਪਵੇ ਜਿਹੜੇ ਉਹਨਾਂ ਦੀ ਉਮਰ ਅਤੇ ਸ਼ਕਤੀ ਅਨੁਸਾਰ ਨਾ ਹੋਣ। ਹੁਣ ਸਰਕਾਰਾਂ, ਰਾਜ ਦੀਆਂ ਸਰਕਾਰਾਂ ਇਹ ਵੀ ਤੈਅ ਕਰਨਗੀਆਂ ਕਿ ਔਰਤ, ਪੁਰਸ਼ ਜੋ ਉਹਨਾਂ ਦੀ ਸ਼ਕਤੀ ਹੈ ਜਾਂ ਉਹਨਾਂ ਦੇ ਬੱਚਿਆਂ ਦੀ ਨਿਆਂ ਵਿਵਸਥਾ ਜੋ ਉਹਨਾਂ ਦੀ ਦੁਰਵਰਤੋਂ ਤਾਂ ਨਹੀਂ ਹੋ ਰਹੀ ਉਹਨਾਂ ਦੇ ਬੱਚਿਆਂ ਦੇ ਅਧਿਕਾਰਾਂ ਦੀ, ਜਾਂ ਫਿਰ ਉਹ ਇੰਨੇ ਬੇਵਸ ਤਾਂ ਨਹੀਂ ਜਿਨ੍ਹਾਂ ਕਰਕੇ ਉਹਨਾਂ ਨੂੰ ਨੁਕਸਾਨਦੇਹ ਕੰਮਾਂ ਵਿੱਚ ਪੈਣਾ ਪਵੇ ਜਾਂ ਉਹਨਾਂ ਦੀ ਉਮਰ ਜਾਂ ਸ਼ਕਤੀ ਅਨੁਸਾਰ ਉਹ ਕੰਮ ਕਰਨ ਦੇ ਯੋਗ ਨਾ ਹੋਣ। ਬਾਲਕਾਂ ਨੂੰ ਸੁਤੰਤਰ ਅਤੇ ਸੁਹਿਰਦ ਵਾਤਾਵਰਣ ਦੇ ਮੌਕੇ ਅਤੇ ਸਹੂਲਤਾਂ ਦਿੱਤੀਆਂ ਜਾਣ, ਉਹਨਾਂ ਦੀ ਸ਼ੋਸ਼ਣ ਮੁਕਤੀ ਤੇ ਨੈਤਿਕ ਅਤੇ ਆਰਥਿਕ ਪੱਖਾਂ ਦੀ ਰੱਖਿਆ ਕੀਤੀ ਜਾਵੇ। ਸੋ ਇੱਥੇ ਇੱਕ ਛੋਟੀ ਜਿਹੀ ਗੱਲ ਕਹੂੰਗਾ ਕਿ ਜੋ ਇਸ ਸੰਵਿਧਾਨ ਦੇ ਵਿੱਚ ਲਿਖਿਆ ਸੀ, ਉਸ ਨੂੰ ਇਹਨਾਂ ਸਰਕਾਰਾਂ ਨੇ ਪੂਰਨ ਰੂਪ ਵਿੱਚ ਲਾਗੂ ਨਹੀਂ ਕੀਤਾ, ਕਿਉਂਕਿ ਫਿਰ ਇਹਨਾਂ ਦਾ ਆਪਦਾ ਖਾਣ ਮਰ ਜਾਂਦਾ ਜੇ ਪੂਰਨ ਰੂਪ ਵਿੱਚ ਲਾਗੂ ਕਰਦੇ। ਪਰ ਇਸ ਸੰਵਿਧਾਨ ਨੇ ਸਾਨੂੰ ਪੂਰਨ ਰੂਪ ਵਿੱਚ ਹਰ ਇੱਕ ਚੀਜ਼ ਦਿੱਤੀ ਸੀ ਜੋ ਇਹਨਾਂ ਕਾਲੇ ਅੰਗਰੇਜ਼ਾਂ ਨੇ ਸਾਤੋਂ ਖੋਹ ਲਈ। ਉਹਨਾਂ ਸਾਡੇ ਦੇਸ਼ ਨੂੰ ਗੋਰਿਆਂ ਨੇ ਨਹੀਂ ਲੁੱਟਿਆ ਜਿੰਨਾ ਸਾਨੂੰ ਸਾਡੇ ਕਾਲੇ ਅੰਗਰੇਜ਼ਾਂ ਨੇ ਲੁੱਟਿਆ। ਸਭ ਲਈ ਬਰਾਬਰ ਨਿਆਂ ਤੇ ਮੁਫਤ ਕਾਨੂੰਨੀ ਸਹਾਇਤਾ। ਰਾਜ ਇਹ ਯਕੀਨੀ ਬਣਾਵੇ ਕਿ ਕਾਨੂੰਨੀ ਢਾਂਚਾ ਇਸ ਪ੍ਰਕਾਰ ਕੰਮ ਕਰੇ ਕਿ ਬਰਾਬਰ ਅਵਸਰ ਦੇ ਆਧਾਰ ਤੇ ਨਿਆਂ ਮਿਲੇ। ਇਹ ਯਕੀਨੀ ਬਣਾਉਣ ਲਈ ਕਿ ਆਰਥਿਕ ਜਾਂ ਕਿਸੇ ਹੋਰ ਯੋਗਤਾ ਘਾਟ ਕਾਰਨ ਕੋਈ ਨਾਗਰਿਕ ਨਿਆਂ ਪ੍ਰਾਪਤ ਕਰਨ ਦੇ ਅਵਸਰ ਤੋਂ ਵੰਚਿਤ ਨਾ ਰਹੇ, ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ। ਇੱਕ ਪੱਖਪਾਤ ਨਹੀਂ ਹੋਊਗਾ ਕਿ ਤੂੰ ਅਮੀਰ ਹੈ, ਤੈਨੂੰ ਅਲੱਗ ਤੋਂ ਕਾਨੂੰਨ ਵਿਵਸਥਾ ਮਿਲੂਗੀ ਜਾਂ ਕਾਨੂੰਨ ਦੀ ਤੂੰ ਸੁਰੱਖਿਆ ਲੈ ਸਕਦਾ, ਕਿਸੇ ਗਰੀਬ ਨੂੰ ਸੁਰੱਖਿਆ ਨਹੀਂ ਮਿਲ ਸਕਦੀ। ਕਾਨੂੰਨ ਦੇ ਅਧਿਕਾਰ ਸਭ ਲਈ ਬਰਾਬਰ ਹੋਣਗੇ, ਚਾਹੇ ਉਹ ਗਰੀਬ ਹੋਵੇ ਜਾਂ ਫਿਰ ਅਮੀਰ ਹੋਵੇ। ਗ੍ਰਾਮ ਪੰਚਾਇਤਾਂ, ਆਰਟੀਕਲ ਨੰਬਰ 40 ਕਹਿੰਦਾ, ਗ੍ਰਾਮ ਪੰਚਾਇਤਾਂ ਦਾ ਸੰਗਠਨ। ਰਾਜ ਗ੍ਰਾਮ ਪੰਚਾਇਤਾਂ ਦਾ ਸੰਗਠਨ ਕਰਨ ਲਈ ਕਦਮ ਚੁੱਕੇਗਾ, ਉਹਨਾਂ ਨੂੰ ਅਜਿਹੀਆਂ ਸ਼ਕਤੀਆਂ ਤੇ ਅਧਿਕਾਰ ਪ੍ਰਦਾਨ ਕਰੇਗਾ ਜੋ ਸਵੈ ਸ਼ਾਸਨ ਦੀਆਂ ਇਕਾਈਆਂ ਦੇ ਰੂਪ ਵਿੱਚ ਕਾਰਜ ਕਰਨ ਯੋਗ ਬਣਾਉਣ ਲਈ ਜ਼ਰੂਰੀ ਹੁੰਦੇ ਹਨ। ਹਰ ਰਾਜ ਵਿੱਚ ਜੋ ਪਿੰਡ ਹੁੰਦੇ ਨੇ, ਪਿੰਡਾਂ ਦੇ ਵਿੱਚ ਪੰਚਾਇਤਾਂ ਦਾ ਜੋ ਗਠਨ ਹੈ, ਉਹ ਰਾਜ ਕਰਦਾ ਹੈ ਤੇ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਦਿੰਦਾ, ਜੋ ਅਧਿਕਾਰ ਦਿੰਦਾ, ਜੋ ਉਹਨਾਂ ਦੀ ਵਰਤੋਂ ਕਰਕੇ ਸਾਡੇ ਪਿੰਡਾਂ ਦਾ ਵਿਕਾਸ ਹੁੰਦਾ ਹੈ। ਆਰਟੀਕਲ ਨੰਬਰ 41 ਕਹਿੰਦਾ ਕਿ ਕੁਝ ਹਾਲਾਤਾਂ ਵਿੱਚ ਕੰਮ, ਸਿੱਖਿਆ ਤੇ ਲੋਕ ਸਹਾਇਤਾ ਦਾ ਅਧਿਕਾਰ। ਰਾਜ ਆਪਣੀ ਆਰਥਿਕ ਸਮਰੱਥਾ ਅਤੇ ਵਿਕਾਸ ਦੀਆਂ ਹੱਦਾਂ ਅੰਦਰ ਕੰਮ ਹਾਸਲ ਕਰਨ ਲਈ, ਸਿੱਖਿਆ ਪ੍ਰਾਪਤੀ ਲਈ ਅਤੇ ਬੇਕਾਰੀ, ਬੁਢਾਪਾ, ਬਿਮਾਰੀਆਂ ਅਤੇ ਹੋਰ ਕਮੀਆਂ ਥੁੜਾਂ ਦੀਆਂ ਹਾਲਤਾਂ ਵਿੱਚ ਲੋਕ ਸਹਾਇਤਾ ਲੈਣ ਦੇ ਅਧਿਕਾਰ ਨੂੰ ਪ੍ਰਾਪਤ ਕਰਨ ਦਾ ਪ੍ਰਭਾਵੀ ਪ੍ਰਬੰਧ ਕਰੇਗਾ। ਜਿੱਥੇ ਇੰਨੇ ਅਧਿਕਾਰ ਦਿੱਤੇ, ਉੱਥੇ ਸਿੱਖਿਆ ਲਈ ਕਿ ਮੁਫਤ ਸਿੱਖਿਆ ਦਾ ਅਧਿਕਾਰ। ਜਦੋਂ ਕੋਈ ਬੰਦਾ ਬੁਢਾਪਾ ਹੋ ਜਾਂਦਾ, ਕਿਸੇ ਨੂੰ ਬੁਢਾਪਾ ਆ ਜਾਂਦਾ, ਉਹਨਾਂ ਦਾ ਸਭ ਤੇ ਹੀ ਆ, ਬੁਢਾਪੇ ਦੀ ਉਮਰ ਇਤਰਾਜ਼ ਹੋ ਜਾਂਦੀ ਹੈ, ਉਸ ਵਿੱਚ ਉਹਨਾਂ ਨੂੰ ਉਹਨਾਂ ਦੀ ਮੁੱਢਲੀਆਂ ਸਹਾਇਤਾ ਨੂੰ, ਮੁੱਢਲੀਆਂ ਜੋ ਲੋੜਾਂ ਹੁੰਦੀਆਂ ਨੇ, ਉਹਨਾਂ ਨੂੰ ਪੂਰਾ ਰਾਜ ਕਰਨ ਦਾ, ਰਾਜ ਦੁਆਰਾ ਕਿਵੇਂ ਪੂਰਾ ਕੀਤਾ ਜਾ ਸਕਦਾ, ਉਹਨਾਂ ਦੀ ਬਿਮਾਰੀ ਤੇ ਉਹਨਾਂ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ, ਉਹ ਵੀ ਇਸ ਸੰਵਿਧਾਨ ਦੇ ਅੰਦਰ ਤੁਹਾਨੂੰ ਸਭ ਅਧਿਕਾਰ ਦਿੱਤੇ ਸੀ। ਪਰ ਸਾਡੀ ਨਾ ਸਮਝੀ ਕਾਰਨ ਅਸੀਂ ਇਹਨਾਂ ਤੋਂ ਵੰਚਿਤ ਰਹਿ ਗਏ, ਕਿਉਂਕਿ ਅਸੀਂ ਭਾਰਤ ਦੇ ਸੰਵਿਧਾਨ ਨੂੰ ਆਪਣੇ ਹੱਥੋਂ ਗਵਾ ਲਿਆ। ਅਸੀਂ ਨਾ ਤਾਂ ਇਸ ਸੰਵਿਧਾਨ ਨੂੰ ਪੜ੍ਹਿਆ, ਨਾ ਅਪਣਾਇਆ। ਹੁਣ ਅੱਗੇ ਲਿਖਿਆ ਕਿ ਆਰਟੀਕਲ ਨੰਬਰ 42 ਕਹਿੰਦਾ, ਰਾਜ ਕੰਮ ਕਰਨ ਦੀ ਨਿਆਂ ਸੰਗਤਤਾ ਤੇ ਉਚਿਤ ਹਾਲਾਤਾਂ ਨੂੰ ਯਕੀਨੀ ਬਣਾਉਣ ਲਈ ਅਤੇ ਪ੍ਰਸੂਤੀ ਸਹਾਇਤਾ ਲਈ ਪ੍ਰਬੰਧ ਕਰੇਗਾ। ਸੋ ਰਾਜ ਦੇ ਜੋ ਕੰਮ ਨੇ, ਉਹ ਭਾਗ ਚੌਥੇ ਵਿੱਚ ਤੁਸੀਂ ਪੜ੍ਹੇ, ਆਰਟੀਕਲ ਨੰਬਰ 43 ਆਪਾਂ ਕੱਲ੍ਹ ਪੜ੍ਹਾਂਗੇ। ਹੁਣ ਮੇਰੀ ਬੇਨਤੀ ਇਹੀ ਹੁੰਦੀ ਆ ਕਿ ਅਖੀਰ ਵਿੱਚ ਕਿ ਇਸ ਭਾਰਤ ਦੇ ਸੰਵਿਧਾਨ ਨੂੰ ਵੱਧ ਤੋਂ ਵੱਧ ਪੜ੍ਹੋ, ਇਸ ਤੇ ਧਿਆਨ ਦਿਓ, ਹਰ ਇੱਕ ਆਰਟੀਕਲ ਦੇ ਵਿੱਚ ਕੀ ਲਿਖਿਆ ਉਸ ਨੂੰ ਸਮਝੋ, ਹਰ ਇੱਕ ਆਰਟੀਕਲ ਤੁਹਾਨੂੰ ਕੀ ਕਹਿੰਦਾ ਉਸ ਨੂੰ ਸਮਝੋ। ਇਹ ਸਿਰਫ ਤੁਹਾਡਾ ਸੰਵਿਧਾਨ ਹੈ, ਤੁਹਾਡੇ ਲੋਕਾਂ ਦਾ ਸੰਵਿਧਾਨ ਹੈ। ਇਸ ਸੰਵਿਧਾਨ ਨੂੰ ਲਾਗੂ ਕਰਾਉਣ ਲਈ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਬੜਾ ਲੰਬਾ ਸੰਘਰਸ਼ ਲੜਿਆ, ਆਰਥਿਕ, ਰਾਜਨੀਤਿਕ, ਸਮਾਜਿਕ ਲੜਾਈ ਲੜੀ, ਤਾਂ ਜਾ ਕੇ ਸੰਵਿਧਾਨ ਤੁਹਾਡੇ ਹੱਥਾਂ ਵਿੱਚ ਆਇਆ, ਤੁਹਾਡੀ ਮੁੱਢਲੀ ਜ਼ਿੰਦਗੀ ਵਿੱਚ ਆਇਆ। ਸੋ ਇਸ ਸੰਵਿਧਾਨ ਨੂੰ ਅਪਣਾਈਏ ਤੇ ਸੰਵਿਧਾਨ ਦੇ ਵਿੱਚ ਜੋ ਅਧਿਕਾਰ ਨੇ ਉਹਨਾਂ ਦੀ ਰੱਖਿਆ ਕਰੀਏ, ਤੇ ਅਗਰ ਅਸੀਂ ਇਸ ਸੰਵਿਧਾਨ ਦੀ ਰੱਖਿਆ ਕਰਾਂਗੇ ਤਾਂ ਸੰਵਿਧਾਨ ਸਾਡੇ ਮੁੱਢਲੇ ਅਧਿਕਾਰਾਂ ਦੀ ਰੱਖਿਆ ਕਰੂਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਮਝਿਓ, ਸੁਣਿਓ ਤੇ ਵਿਚਾਰ ਜ਼ਰੂਰ ਕਰਿਓ। ਜੈ ਭੀਮ, ਜੈ ਭਾਰਤ।